ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਅਮਨਦੀਪ ਕੌਰ, ਮੈਂ ਸਵਾਗਤ ਕਰਦੀ ਹਾਂ ਆਪਣੇ ਚੈਨਲ ਵਿੱਚ ਤੁਹਾਡਾ ਤੇ ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਜਾਣੇ ਵੀ ਸਵਸਥ ਹੋਗੇ ਤੇ ਮਸਤ ਹੋਗੇ। ਮੈਂ ਨਹਾ ਨੂਹ ਕੇ ਫ੍ਰੀ ਹੁਣੇ ਹੋਈ ਆ, ਰੋਟੀ ਵੀ ਮੈਂ ਖਾ ਲਈ ਆ ਤੇ ਟਾਈਮ ਹੋ ਗਿਆ ਵਾ 10:30 ਦਾ। ਤੇ ਚਲੋ ਅਗਰਬੱਤੀਆਂ ਪਹਿਲਾਂ ਮੈਂ ਲਾ ਲੈਂਦੀ ਆ, ਬਾਕੀ ਦੇ ਕੰਮ ਬਾਅਦ ਚ ਕਰਾਂਗੇ। ਅਗਰਬੱਤੀਆਂ ਲਾਉਣ ਦੇ ਨਾਲ ਨਾ ਘਰ ਫਰੈਸ਼ ਫਰੈਸ਼ ਲੱਗਦਾ ਵਾ। ਕਿਚਨ ਦੇ ਉਦਾਂ ਸਾਰੇ ਕੰਮ ਹੋ ਗਏ ਆ, ਦੁੱਧ ਨੂੰ ਉਬਾਲਾ ਵੀ ਆ ਗਿਆ ਵਾ, ਇਹਨੂੰ ਮੈਂ ਸਿਮ ਗੈਸ ਤੇ ਰਿੰਨ ਲਿਆ ਵਾ। ਇਹਨੂੰ ਮੈਂ ਬਣਾਉਣਾ ਵਾ ਦਹੀਂ ਤੇ ਬੱਚਿਆਂ ਵਾਸਤੇ। ਲਾਈਟ ਆਫ ਹੋ ਗਈ ਆ ਤੇ ਛੋਟੀ ਲਾਈਟ ਮੈਂ ਔਨ ਨਹੀਂ ਕੀਤੀ। ਹਲਵਾ ਬਣਾਉਂਗੀ ਰਾਤ ਨੂੰ ਮੈਂ। ਤੇ ਇੱਕ ਅਗਰਬੱਤੀ ਮੈਂ ਇੱਥੇ ਲਾ ਲਈ ਆ, ਫਿਰ ਸੋਹਣੀ ਫਰੈਸ਼ਨੈਸ ਜਿਹੀ ਆਉਂਦੀ ਆ ਘਰੋਂ। ਤੇ ਨਾ ਮੈਨੂੰ ਨਾ ਕਿਸੇ ਨੇ ਕਮੈਂਟ ਕੀਤਾ ਸੀ, ਚੱਪਲਾਂ ਲਾਹ ਲੈਂਦੀ ਆ ਪਹਿਲੋਂ। ਮੈਨੂੰ ਨਾ ਕਿਸੇ ਨੇ ਕਮੈਂਟ ਕੀਤਾ ਸੀ ਕਿ ਜਿਹੜੇ ਕਾਨ੍ਹਾ ਵਾ ਉਹਨਾਂ ਦੇ ਜਿਹੜੇ ਕੱਪੜੇ ਆ ਉਹ ਪੌੜੀਆਂ ਦੇ ਉੱਤੇ ਨਾ ਰੱਖੋ, ਤਾਂ ਕਰਕੇ ਮੈਂ ਪੌੜੀਆਂ ਤੋਂ ਕਾਨ੍ਹਾ ਦੇ ਕੱਪੜੇ ਚੁੱਕ ਲੈਂਦੀ ਆ। ਨਾਲੇ ਮੈਂ ਤੁਹਾਨੂੰ ਵਿਖਾਉਂਗੀ ਕਾਨ੍ਹਾ ਦੀਆਂ ਕੀ ਕੀ ਚੀਜ਼ਾਂ ਵਾ। ਆਹ ਸੂਟ ਹੈ, ਸਟਿਚਿੰਗ ਕਰਨ ਵਾਲੇ ਪਏ ਗਰਮੀਆਂ ਦੇ, ਤੇ ਗਰਮੀਆਂ ਵਾਲੇ ਕੱਪੜੇ ਆ, ਰਿਓਨ ਚ ਆਹ ਕਾਟਨ ਆ, ਇਹ ਰਿਓਨ ਕਾਟਨ ਆ। ਇਹਨਾਂ ਦੋਵਾਂ ਨੂੰ ਅੱਜ ਮੈਂ ਕਟਿੰਗ ਕਰਨ ਦਾ ਸੋਚਿਆ ਵਾ। ਤੇ ਲਾਈਟ ਹੋ ਗਈ ਆਫ। ਉਹ ਲਾਈਟ ਜਿਹੜੀ ਆ ਉਹ ਬੱਤੀ ਦੇ ਨਾਲ ਜਗਣੀ ਆ ਤੇ ਆਹ ਲਾਈਟ ਜਿਹੜੀ ਆ ਇਹ ਇਨਵੇਟਰ ਤੇ, ਇਹਦੀ ਇੰਨੀ ਲੋ ਨੀ ਗੀ, ਤਾਂ ਕਰਕੇ ਮੈਂ ਲਾਈਟ ਆਉਣ ਦੀ ਵੇਟ ਕਰਦੀ ਆ। ਜਦੋਂ ਲਾਈਟ ਆਈ ਫਿਰ ਮੈਂ ਸੂਟ ਦੀ ਕਟਿੰਗ ਸ਼ੁਰੂ ਕਰੂੰਗੀ। ਸੂਟ ਪਾਇਆ ਮੈਂ ਧੋ ਕੇ ਨਵਾਂ, ਕੱਲ੍ਹ ਜਿਹੜਾ ਪਾ ਕੇ ਗਈ ਸੀ, ਇਹ ਸੁੱਕ ਗਿਆ, ਲਾਹ ਲੈਂਦੇ ਆ ਤੇ ਧੁੱਪੇ ਫਿਰ ਸੜਦਾ ਰਹਿਣਾ ਵਾ ਸਾਰਾ ਦਿਨ। ਹਵਾ ਵੀ ਬੜੀ ਚੱਲਣ ਡਈ ਆ ਤੇ ਇਹਨੂੰ ਮੈਂ ਪ੍ਰੈਸ ਕਰ ਲੂੰਗੀ ਜਦੋਂ ਲਾਈਟ ਆਊਗੀ। ਹਜੇ ਫਿਲਹਾਲ ਤੇ ਲਾਈਟ ਆਫ ਆ ਤੇ ਲਾਈਟ ਦੇ ਮੈਂ ਕਰਦੀ ਆ ਵੇਟ, ਓਨਾ ਚਿਰ ਮੈਂ ਇਹਨੂੰ ਲਾ ਲੈਂਦੀ ਆ ਤੈਅ। ਲਓ ਜੀ, ਸੂਟ ਨੂੰ ਲਾ ਲਈ ਆ ਮੈਂ ਤੈਅ, ਇਹਨੂੰ ਚੁੱਕ ਕੇ ਮੈਂ ਲੈ ਜੰਨੀ ਆ ਅੰਦਰ, ਅੰਦਰ ਰੱਖ ਲੈਂਦੇ ਆ ਤੇ ਲਾਈਟ ਆਊਗੀ ਫੇਰ ਆਪਾਂ ਇੱਥੇ ਪ੍ਰੈਸ ਕਰ। ਤੇ ਆਹ ਨਾ ਚੂੜੀਆਂ ਮੈਂ ਲਿਆਈ ਸੀ ਵਿਸਾਖੀ ਦੇ ਮੇਲੇ ਤੋਂ, ਮੈਰੂਨ ਕਲਰ ਦੀਆਂ ਚੂੜੀਆਂ, ਤੇ ਮੇਰਾ ਦਿਲ ਕਰਨ ਡਿਆ ਸੀ ਕਿ ਮੈਂ ਚੂੜੀਆਂ ਪਾਵਾਂ ਤੇ ਅੱਜ ਮੈਂ ਚੂੜੀਆਂ ਵੀ ਪਾਉਂਗੀ। ਲਓ ਜੀ, ਚੂੜੀਆਂ ਮੈਂ ਪਾ ਆਈ ਆ ਬਾਹਰ ਜਾ ਕੇ ਤੇ ਟੁੱਟ ਗਈਆਂ, ਕੁਛ ਕੱਚੀਆਂ ਨਿਕਲੀਆਂ। 13 ਚੂੜੀਆਂ ਸੀ, I think ਇਹ 3, 3, 6, 9, 10, 10 ਬਚੀਆਂ ਸ਼ਾਇਦ। ਲਓ ਜੀ, ਮੈਂ ਗੈਸ ਔਨ ਕਰ ਲਿਆ ਵਾ। ਮੈਂ ਬਣਾਉਣ ਲੱਗੀ ਆ ਹਲਵਾ। ਹਲਵਾ ਲੈ ਲਿਆ, ਪਿਆਜ਼, ਤੇ ਲਸਣ, ਅਦਰਕ ਤੇ ਹਰੀਆਂ ਮਿਰਚਾਂ ਤੇ ਇੱਕ ਟਮਾਟਰ ਲਿਆ, ਇੱਕ ਹੀ ਸੀ ਬਸ ਸਾਡੇ, ਖਤਮ ਹੋ ਗਏ ਟਮਾਟਰ, ਲਿਆਉਣੇ ਪੈਣੇ ਹੁਣ। ਚਲੋ ਜੀ, ਤੇਲ ਪਾ ਲੈਣੀ ਇਹਦੇ ਵਿੱਚ ਥੋੜਾ ਜਿਹਾ, ਘਰ ਦਾ ਤੇਲ ਹੈ, ਥੋੜਾ ਵਧੀਆ ਤਰ੍ਹਾਂ ਇਹਨੂੰ ਸਾੜਨਾ ਪੈਣਾ। ਲਓ ਜੀ, ਤੇਲ ਹੋ ਗਿਆ ਵਾ ਗਰਮ, ਇਹਦੇ ਵਿੱਚ ਮੈਂ ਇੱਕ ਚਮਚ ਪਾ ਦਿੰਨੀ ਆ ਜੀਰਾ। ਇੱਕ ਚਮਚ ਇਹਦੇ ਵਿੱਚ ਮੈਂ ਜੀਰਾ ਪਾ ਕੇ ਭੁੰਨਤਾ ਵਾ। ਮੈਂ ਪਾ ਦੂੰਗੀ ਇਹਦੇ ਵਿੱਚ ਲਸਣ, ਅਦਰਕ ਤੇ ਮਿਰਚਾਂ। ਇਹਨੂੰ 2 ਮਿੰਟ ਭੁੱਜ ਲੈਣ ਦਿੰਨੀ ਆ ਪਹਿਲਾਂ। ਆ ਭੁੱਜ ਗਿਆ ਵਾ, ਇਹਦੇ ਵਿੱਚ ਪਾ ਦਿੰਨੀ ਆ ਮੈਂ ਪਿਆਜ਼ ਦੋ ਕੱਟੇ ਜਿਹੜੇ। ਪਿਆਜ਼ ਪਾਉਣ ਦੇ ਨਾਲ ਹੀ ਇੱਕ ਚਮਚ ਮੈਂ ਪਾ ਦੂੰਗੀ ਇਹਦੇ ਵਿੱਚ ਨਮਕ ਦਾ, ਜਿਹਦੇ ਨਾਲ ਪਿਆਜ਼ ਛੇਤੀ ਭੁੱਜ ਜੂਗਾ। ਇਹਦੇ ਵਿੱਚ ਪਾ ਦਿੰਨੀ ਆ ਮੈਂ ਇੱਕ ਟਮਾਟਰ। ਇਹ ਲਾਸਟ ਟਮਾਟਰ। ਟਮਾਟਰ ਦੇ ਨਾਲ ਥੋੜਾ ਜਿਹਾ ਪਹਿਲਾਂ ਭੁੰਨ ਲੈਣੀ ਆ ਮਸਾਲੇ ਨੂੰ। ਲਓ ਜੀ, ਨਾਲ ਹੀ ਪਾ ਦਿੰਨੀ ਆ ਇਹਦੇ ਮਸਾਲਾ। ਮਸਾਲਾ ਭੁੱਜਣ ਦੀ ਵੇਟ ਕਰਦੀ ਆ, ਢੱਕ ਲੈਨੇ ਆ। ਲਓ ਜੀ, ਮਸਾਲਾ ਵੀ ਭੁੱਜ ਹੀ ਗਿਆ ਵਾ। ਹੁਣ ਮੈਂ ਪਾ ਦਿੰਨੀ ਇਹਦੇ ਵਿੱਚ ਹਲਵਾ। ਹੋ ਗਿਆ ਵਾ ਮਿਕਸ, ਢੱਕ ਦਿੰਨੀ ਹੁਣ ਇਹਨੂੰ। ਜੀ, ਸਬਜ਼ੀ ਬਣ ਕੇ ਰੈਡੀ ਹੋ ਗਈ ਆਪਣੀ ਤੇ ਛੋਟਾ ਜਿਹਾ ਹਲਵਾ ਹੀ, ਥੋੜੀ ਜਿਹੀ ਸਬਜ਼ੀ ਬਣੀ, ਢੱਕ ਲੈਨੀ ਆ। ਇੱਥੇ ਮੈਂ ਦਹੀਂ ਰੱਖ ਲਿਆ ਬੱਚਿਆਂ ਵਾਸਤੇ ਪਾ ਕੇ। ਆਹ ਸੈਲਡ ਕੱਟਿਆ, ਗੰਢਾ ਤੇ ਇੱਕ ਕੱਟਿਆ ਵਾ ਚੁਕੰਦਰ। ਤੇ ਆਹ ਆਟਾ ਰੱਖਿਆ ਮੈਂ ਸੁੱਕਾ ਤੇ ਆਹ ਆਟਾ ਮੈਂ ਗੁੰਨ ਕੇ ਰੱਖਿਆ ਵਾ। ਇਹਨੂੰ ਹੋ ਗਿਆ 10 ਕੁ ਮਿੰਟ ਗੁੱਝੇ ਨੂੰ, ਵਧੀਆ ਹੋ ਗਿਆ ਵਾ। ਹੁਣ ਮੈਂ ਲਾਹ ਲੈਨੀ ਆ ਫੁਲਕੇ ਪਹਿਲੋਂ, ਫਿਰ ਬੱਚਿਆਂ ਨੂੰ ਫੜਾ ਲੈਨੇ ਆ। ਤਵਾ ਵੀ ਹੋ ਗਿਆ ਆਪਣਾ ਗਰਮ, ਫੁਲਕੇ ਲਾਹ ਲੈਨੀ ਆ ਪਹਿਲੋਂ ਮੈਂ। ਫੁਲਕੇ ਲਾਹ ਕੇ ਤੇ ਬੱਚਿਆਂ ਨੂੰ ਫੜਾ ਦਿੰਨੇ ਆ, ਬੱਚੇ ਪੜ੍ਹਨ ਡਏ ਆ। ਤੇ ਓਨਾ ਚਿਰ ਮੈਂ ਲਾਹ ਲੈਨੀ ਆ ਫੁਲਕੇ ਫਟਾਫਟ। ਦਹੀਂ ਰੱਖ ਕੇ, ਗਰਮ ਗਰਮ ਕਰਕੇ ਦਹੀਂ ਤੇ ਠੰਡਾ ਰੱਖ ਕੇ ਪਤੀਲੀ ਤੇ ਆਪ ਮੈਂ ਕਿਹਾ ਚੱਲ ਘੜੀ ਕੁ ਲੰਮੇ ਪੈ ਜੰਨੇ ਆ ਤੇ ਉੱਠ ਕੇ ਤੇ ਲਾਉਂਗੀ ਖੱਟਾ ਤੇ ਨਾਲੇ ਚਾਹ ਪੀ ਲੂੰ। ਉਹ ਨਾ ਚਾਹ ਪੀਤੀ ਮੈਂ ਤੇ ਨਾ ਹੀ ਮੈਂ ਖੱਟਾ ਲਾਇਆ।
ਤੇ ਉਹ ਮੈਂ ਵੇਖਿਆ 4 ਵਜੇ ਸ਼ਾਮ ਨੂੰ ਕਿਚਨ 'ਚ ਆ ਕੇ ਵੇਖਿਆ ਤੇ ਉਹ ਮੈਂ ਕਿਹਾ ਲੈ ਹੁਣ ਉਹ ਏਡੀ ਛੇਤੀ ਫਿਰ ਬਣਦਾ ਨੀ, ਫਿਰ ਮੈਂ ਦਹੀਂ ਲਾ ਤਾ ਖੱਟਾ। ਹੁਣ ਜਦੋਂ ਨੂੰ ਅਸੀਂ ਸੌਣਾ ਵਾ, 10, 11 ਚੱਲ ਵੱਜ ਜਾਣੇ ਸੌਂਦਿਆਂ ਸੌਂਦਿਆਂ ਨੂੰ, ਬੱਚਿਆਂ ਕਿਉਂਕਿ ਪੜ੍ਹਨਾ ਵੀ ਆ। ਤੇ ਜਦੋਂ ਬੱਚੇ ਸੌਣਗੇ ਨਾ, ਉਦੋਂ ਕੁ ਜੇ ਦਹੀਂ ਬਣ ਜਾਣਾ, ਉਦੋਂ ਰੱਖ ਦੂੰਗੀ ਫਰਿੱਜ ਦੇ ਵਿੱਚ, ਫਿਰ ਮਿੱਠਾ ਰਹੂਗਾ। ਮੈਂ ਸੋਚਿਆ ਸੀ ਰਾਇਤਾ ਬਣਾਉਂਗੀ ਖੀਰੇ ਵਾਲਾ, ਫਿਰ ਦਹੀਂ ਥੋੜਾ ਸੀ, ਫਿਰ ਮੈਂ ਰਹਿਣ ਤਾ, ਚਲੋ ਸਵੇਰੇ ਬਣਾ ਲਾਂਗੀ। ਹਲਵਾ ਨਾ ਮੈਂ ਲਿਆਂਦਾ ਤੇ ਮੈਂ ਓਦਾਂ ਕੱਲ ਹੀ ਸੀ, ਪਤਾ ਨੀ ਇੰਨਾ ਨਾ ਉਹੋ ਜਿਹਾ ਘੁਲਿਆ ਨੀਗਾ, ਓਦਾਂ ਵਧੀਆ ਬਣ ਗਿਆ ਵਾ। ਮੈਂ ਉਹਦੇ ਨਾਲ ਨਾ ਘੋਟਣੇ ਨਾਲ ਵੀ ਇਹਨੂੰ ਕੀਤਾ ਵਾ, ਪਰ ਨਾ ਉਹੋ ਜਿਹਾ ਘੁਲਿਆ ਨੀ ਇਹ। ਫੁਲਕੇ ਲਾਹ ਕੇ ਤੇ ਮੈਂ ਨਾਲ ਦੀ ਨਾਲ ਹੀ ਫੜਾ ਦੇਣੇ ਆ ਬੱਚੇ ਪਾਲਟੀ ਨੂੰ, ਉਹਨਾਂ ਦੀ ਗੱਲ ਵਾ ਸਾਰੀ, ਉਹ ਖਾ ਲੈਣ ਤੇ ਸਮਝ ਲਓ ਸਾਰੇ ਕੰਮ ਸਾਂਭੇ ਗਏ ਮੇਰੇ। ਕਿਰਨ, ਮੈਂ ਲਿਆਉਣ ਲੱਗੀ ਰੋਟੀ ਬੇਟਾ। ਕਿਰਨ। ਗੈਸ ਥੋੜਾ ਜਿਹਾ ਘੱਟ ਕਰ ਲੈਂਦੀ ਆ ਨਾ ਪਹਿਲੋਂ, ਰੋਟੀਆਂ ਨਾ ਸੜਨਗੀਆਂ। ਫਿਰ ਨਾਲ ਦੀ ਨਾਲ ਗਰਮ ਗਰਮ ਫੜਾ ਲੂੰਗੀ, ਨਿਆਣਾ ਰੱਜ ਕੇ ਖਾ ਲੈਂਦਾ ਵਾ। ਦਹੀਂ ਮੈਂ ਪਹਿਲਾਂ ਹੀ ਪਾ ਕੇ ਰੱਖਿਆ ਕੌਲੀਆਂ 'ਚ। ਵਾਹ, ਧੰਨ ਗੁਰੂ ਰਾਮਦਾਸ, ਬਰਕਤ ਪਾਏ। ਪਾ ਲੈਂਦੇ ਆ ਥੋੜੀ ਜਿਹੀ ਸਬਜ਼ੀ ਤੇ ਸਿਮ ਰੱਖਿਆ ਵਾ ਫਲੇਮ, ਬੰਦ ਕਰ ਦਿੰਨੀ ਘਿਓ ਪਾ ਕੇ। ਤੇ ਆ ਲਓ ਜੀ, ਖਾ ਲਓ ਤੁਸੀਂ ਵੀ ਸਾਰੇ ਜਾਣੇ। ਮੈਂ ਫੜਾ ਦਿੰਨੀ ਬੱਚਿਆਂ ਨੂੰ ਹੁਣ। ਦਿਲ, ਆ ਜਾਓ ਪੁੱਤ, ਥੱਲੇ ਬਹਿ ਕੇ ਖਾ ਲਓ, ਖਾ ਲਓ ਪਾਣੀ। ਲਓ ਜੀ, ਸੈਲਡ ਵੀ ਦੇ ਦੇਣੀ, ਗੰਢਾ ਤੇ ਚੁਕੰਦਰ ਕੱਟਿਆ। ਖੀਰਾ ਕਹਿੰਦੇ ਨਹੀਂ ਖਾਣਾ, ਫਿਰ ਮੈਂ ਕੱਟਿਆ ਨਹੀਂ। ਟਮਾਟਰ ਖਤਮ ਹੋ ਗਏ ਸਾਡੇ ਅੱਜ। ਆ ਲਓ, ਹੋਰ ਲੈ ਲਓ ਸਬਜ਼ੀ ਲੈਣੀ ਹੋਰ? ਆ ਲਓ, ਪਾ ਲਓ ਸਬਜ਼ੀ। ਚਲੋ ਜੀ, ਬੱਚਿਆਂ ਦੀ ਹੋ ਗਈ ਬਸ, ਮੈਂ ਲਾਹ ਲੈਂਦੀ ਆਪਣੇ ਵਾਸਤੇ ਫੁਲਕੇ। ਲਓ ਜੀ, ਸਾਂਭਿਆ ਗਿਆ ਸਾਰਾ ਕੁਛ। ਸਬਜ਼ੀ ਮੈਂ ਇਹ 'ਚ ਕੱਢ ਲਈ ਆ ਤੇ ਠੰਡੀ ਹੁੰਦੀ ਫਿਰ ਫਰਿੱਜ 'ਚ ਰੱਖਦੀ ਆ। ਆਟਾ ਵੀ ਰੱਖ ਲੈਂਦੇ ਆ ਫਰਿੱਜ 'ਚ ਤੇ ਦਹੀਂ ਵੀ ਬਸ ਬਣਨ ਵਾਲਾ ਵਾ, ਜਦੋਂ ਬਣ ਗਿਆ ਫਰਿੱਜ 'ਚ ਰੱਖ ਲੈਣਾ ਵਾ। ਭਾਂਡੇ ਵੀ ਹੋ ਗਏ ਆ ਸਾਫ਼, ਐਗਜ਼ੌਸਟ ਫੈਨ ਕਰ ਦਿੰਦੇ ਆ ਬੰਦ ਤੇ ਲਾਈਟ ਉਹ ਵੀ ਆਫ ਕਰ ਦਿੰਦੇ ਆ।
ਚਲੋ ਜੀ, ਕੰਮ ਧੰਦੇ ਮੈਂ ਨਿਬੇੜ ਆਈ ਆ ਚੌਂਕੇ ਭਾਂਡੇ ਦੇ ਸਾਰੇ, ਤੇ 9 ਵੱਜ ਗਏ ਆ ਤੇ 1 ਘੰਟੇ ਬਾਅਦ ਮੈਂ ਸੌਣਾ ਵਾ। ਦੁੱਧ ਦਹੀਂ ਬਣ ਡਿਆ ਵਾ, ਜਦੋਂ ਬਣ ਗਿਆ ਫਰਿੱਜ 'ਚ ਰੱਖ ਕੇ ਫੇਰ ਸੌਂ ਜੂੰਗੀ। ਤੇ ਲਾਈਟ ਅੱਜ ਦਿਨੇ ਨਾ ਬਹੁਤ ਲਾਈਟ ਖਰਾਬ ਬੜਾ ਕੀਤਾ ਲਾਈਟ ਨੇ, ਤੇ ਤਾਂ ਕਰਕੇ ਆ ਸੂਟ ਵੀ ਰਹਿ ਗਏ ਕੱਟਣ ਤੋਂ। ਇਹਨਾਂ ਨੂੰ ਹੁਣ ਸਵੇਰੇ ਕੱਟੂੰਗੀ ਮੈਂ ਤੇ ਫਿਰ ਤੁਹਾਨੂੰ ਕਟਿੰਗ ਸ਼ੇਅਰ ਕਰੂੰਗੀ ਤੁਹਾਡੇ ਨਾਲ। ਤੇ ਏ ਸ਼ੇਪ ਦੇ ਮੈਂ ਸੂਟ ਬਣਾਉਣੇ ਆ, ਸਵੇਰੇ ਤੁਹਾਨੂੰ ਮੈਂ ਵਿਖਾਊਂਗੀ। ਤੇ ਚਲੋ ਜੀ, ਆਪਾਂ ਕਰਦੇ ਹਾਂ ਵੀਡੀਓ ਦਾ ਇੱਥੇ ਹੀ ਐਂਡ। ਤੇ ਜਿਹੜੇ ਮੇਰੇ ਨਾਲ ਸਬਸਕ੍ਰਾਈਬਰ ਨਵੇਂ ਜੁੜੇ ਆ, ਪਲੀਜ਼ ਮੇਰੀ ਵੀਡੀਓ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਜਿਨ੍ਹਾਂ ਨੇ ਮੈਨੂੰ ਸਬਸਕ੍ਰਾਈਬ ਕੀਤਾ ਵਾ, ਉਹਨਾਂ ਦਾ ਦਿਲੋਂ ਧੰਨਵਾਦ, ਬਹੁਤ ਬਹੁਤ thank you ਸਾਰਿਆਂ ਦਾ ਜਿਨ੍ਹਾਂ ਨੇ ਮੈਨੂੰ ਸਬਸਕ੍ਰਾਈਬ ਕੀਤਾ ਵਾ। ਤੇ ਚਲੋ ਜੀ, ਵੀਡੀਓ ਦਾ ਕਰਦੇ ਇੱਥੇ ਐਂਡ। ਜੇ ਵੀਡੀਓ ਪਸੰਦ ਆਈ ਹੈ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਨਾਲ ਦੀ ਨਾਲ ਦੱਬ ਲਿਓ ਬੈਲ ਆਈਕਨ ਨੂੰ, ਜਿਹਦੇ ਨਾਲ ਮੇਰੀ ਹਰ ਵੀਡੀਓ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲਦੀ ਰਹੇ। ਮਿਲਦੇ ਹਾਂ ਜੀ, ਰੱਬ ਰਾਖਾ, ਬਾਏ ਬਾਏ।